ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ ਭਾਗ 15, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ ਅਤੇ ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਰਾਮੂ ਭੱਜ ਕੇ ਬੈਗ ਵੱਲ ਜਾਂਦਾ ਹੈ। ਇਹ ਸਕੂਲ ਦੇ ਸਮਾਨ ਦੀ ਦੁਕਾਨ ਸੀ। ਉਸ ਦੁਕਾਨ ਵਿੱਚ ਬਹੁਤ ਹੀ ਸੋਹਣੇ-ਸੋਹਣੇ ਬੈਗ ਟੰਗੇ ਹੋਏ ਸਨ। ਰਾਮੂ ਰੰਗ ਬਰੰਗੇ ਬੈਗ ਦੇਖ ਕੇ ਬਹੁਤ ਖੁਸ਼ ਹੋਇਆ। ਕੋਈ ਬੈਗ ਦਾ ਰੰਗ ਲਾਲ ਸੀ ਅਤੇ ਕਿਸੇ ਦਾ ਨੀਲਾ ਸੀ। ਕੋਈ ਬੈਗ ਗੁੱਡੇ ਵਾਲਾ ਸੀ ਤੇ ਕੋਈ ਸਪਾਈਡਰ ਵਾਲਾ। ਰਾਮੂ ਨੂੰ ਇੱਕ ਸਪਾਈਡਰ ਵਾਲਾ ਬੈਗ ਬਹੁਤ ਪਸੰਦ ਆਇਆ। ਮਹਿੰਗਾ ਹੋਣ ਕਰਕੇ ਤਾਂ ਬਹਾਦਰ ਸਿੰਘ ਨੇ ਉਸ ਬੈਗ ਨੂੰ ਲੈਣ ਤੋਂ ਇਨਕਾਰ ਕਰ ਦਿੱਤਾ ਸੀ, ਪਰ ਮਿਹਰ ਸਿੰਘ ਦੇ ਕਹਿਣ ਤੇ ਰਾਮੂ ਨੂੰ ਉਹ ਬੈਗ ਮਿਲ ਹੀ ਗਿਆ। ਕਾਪੀਆਂ, ਬੋਤਲ, ਜਮੈਟਰੀ ਬਾਕਸ ਅਤੇ ਪੈਨ ਪੈਨਸਲ ਲੈਣ ਤੋਂ ਬਾਅਦ ਰਾਮੂ ਅਤੇ ਬਾਕੀ ਸਾਰੇ ਇੱਕ ਕੈਫੇ ਵਿੱਚ ਪਹੁੰਚੇ। ਉੱਥੇ ਬੈਠ ਕੇ ਉਹਨਾਂ ਨੇ ਹਲਕਾ ਫੁਲਕਾ ਨਾਸ਼ਤਾ ਕੀਤਾ ਅਤੇ ਉਸ ਤੋਂ ਬਾਅਦ ਉਹ ਇੱਕ ਵਰਦੀ ਵਾਲੀ ਦੁਕਾਨ ਤੇ ਪਹੁੰਚ ਗਏ। ਸਕੂਲ ਦੀ ਵਰਦੀ ਦਾ ਰੰਗ ਭੂਰਾ ਜਿਹਾ ਸੀ। ਬਹੁਤ ਸਾਰੇ ਸ਼ਾਪਿੰਗ ਕਰਨ ਤੋਂ ਬਾਅਦ ਉਹ ਘਰ ਵਾਪਸ ਪਹੁੰਚੇ। ਇੰਨੇ ਕੁ ਸਮੇਂ ਵਿੱਚ ਲਾਜੋ ਨੇ ਬਹੁਤ ਕੁਝ ਦੇਖਿਆ। ਅੱਜ ਦਾ ਦਿਨ ਤਾਂ ਲਾਜੋ ਲਈ ਇੱਕ ਯਾਦਗਾਰ ਪਲ ਬਣ ਗਿਆ ਸੀ। ਕਿੰਨਾ ਟਾਈਮ ਤਾਂ ਲਾਜੋ ਅਤੇ ਰਾਮੂ ਬਾਹਰ ਵਾਲੀਆਂ ਗੱਲਾਂ ਹੀ ਕਰਦੇ ਰਹੇ। ਫਿਰ ਲਾਜੋ ਨੇ ਰਾਮੂ ਦੀਆਂ ਕਾਪੀਆਂ ਤੇ ਰਾਮੂ ਦਾ ਨਾਮ ਅਤੇ ਕਲਾਸ ਲਿਖਿਆ। ਹਾਲਾਂਕਿ ਲਾਜੋ ਬਹੁਤ ਹੀ ਪੜ੍ਹੀ ਲਿਖੀ ਨਹੀਂ ਸੀ, ਪਰ ਉਸ ਨੂੰ ਪੰਜਾਬੀ ਵਿੱਚ ਨਾਮ ਲਿਖਣਾ ਆਉਂਦਾ ਸੀ। ਥੋੜ੍ਹੀ ਬਹੁਤੀ ਪੰਜਾਬੀ ਤਾਂ ਉਹ ਲਿਖ ਲੈਂਦੀ ਸੀ, ਪਰ ਇਹ ਵੀ ਸੱਚ ਸੀ ਕਿ ਪੰਜਾਬੀ ਤੋਂ ਬਿਨਾਂ ਉਸ ਨੂੰ ਅੰਗਰੇਜ਼ੀ ਜਾਂ ਹਿੰਦੀ ਵਿੱਚ ਲਿਖਣਾ ਬਿਲਕੁਲ ਨਹੀਂ ਆਉਂਦਾ ਸੀ। ਅਹਿਮਦ ਵੀ ਰਾਮੂ ਦੇ ਕੋਲ ਬੈਠ ਗਿਆ। ਕਿੰਨਾ ਟਾਈਮ ਹੀ ਬੈਠ ਕੇ ਲਾਜੋ ਤੇ ਅਹਿਮਦ ਗੱਲਾਂ ਕਰਦੇ ਰਹੇ। ਇੰਨੀ ਜਲਦੀ ਕਿਸੇ ਦੇ ਨਜ਼ਦੀਕ ਆਉਣਾ ਵੀ ਅਤੇ ਕਿਸੇ ਨਾਲ ਇੰਨਾ ਘੁਲਣਾ ਮਿਲਣਾ ਵੀ ਚੰਗਾ ਨਹੀਂ ਹੁੰਦਾ। ਕਹਿੰਦੇ ਨੇ ਕਿ ਇੱਕ ਇਨਸਾਨ ਦੇ ਕਈ ਚਿਹਰੇ ਹੁੰਦੇ ਹਨ। ਦਿਖਾਉਣ ਲਈ ਕੋਈ ਹੋਰ ਚਿਹਰਾ ਹੁੰਦਾ ਹੈ ਤਾਂ ਉਸ ਚਿਹਰੇ ਦੇ ਪਿੱਛੇ ਵੀ ਹੋਰ ਬਹੁਤ ਸਾਰੇ ਚਿਹਰੇ ਹੁੰਦੇ ਹਨ। ਅਹਿਮਦ ਕੀ ਸੀ ਤੇ ਕਿਉਂ ਆਇਆ ਸੀ ਲਾਜੋ ਲਈ, ਲਾਜੋ ਨੂੰ ਪਤਾ ਨਹੀਂ ਸੀ, ਪਰ ਅਹਿਮਦ ਦੀਆਂ ਗੱਲਾਂ ਕਰਨ ਦੇ ਤਰੀਕੇ ਨੂੰ ਦੇਖ ਕੇ ਲਾਜੋ ਨੂੰ ਅਹਿਮਦ ਇੱਕ ਸ਼ਰੀਫ ਅਤੇ ਨੇਕ ਬੰਦਾ ਲੱਗਣ ਲੱਗ ਗਿਆ ਸੀ। ਲਾਜੋ ਅਤੇ ਅਹਿਮਦ ਕਾਫੀ ਟਾਈਮ ਤੱਕ ਗੱਲਾਂ ਕਰਦੇ ਰਹੇ ਅਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਕਦੋਂ ਸ਼ਾਮ ਹੋ ਗਈ। ਅਹਿਮਦ, ਲਾਜੋ ਅਤੇ ਰਾਮੂ ਵਿਹੜੇ 'ਚ ਮੰਜਾ ਡਾਹ ਕੇ ਬੈਠ ਗਏ ਅਤੇ ਉਹ ਤਿੰਨੋਂ ਗੱਲਾਂ ਕਰਨ ਲੱਗ ਪਏ। ਪੰਮੀ ਅਤੇ ਬਹਾਦਰ ਉਹਨਾਂ ਲਈ ਚਾਹ ਲੈ ਕੇ ਆਉਂਦੇ ਹਨ ਅਤੇ ਪੰਮੀ ਉਹਨਾਂ ਨੂੰ ਆਖਦੀ ਹੈ, ਤੁਸੀਂ ਤਾਂ ਗੱਲਾਂ ਵਿੱਚ ਇੰਨੇ ਰੁੱਝ ਗਏ ਕਿ ਚਾਹ ਪੀਣ ਤੱਕ ਨਹੀਂ ਆਏ। ਮਿਹਰ ਪੁੱਤ ਤੁਹਾਡੇ ਤਿੰਨਾਂ ਬਾਰੇ ਪੁੱਛ ਰਿਹਾ ਸੀ। ਮੈਂ ਵੀ ਆਖ ਦਿੱਤਾ ਕਿ ਉਹ ਤਿੰਨੋਂ ਕਮਰੇ ਵਿੱਚ ਬੈਠੇ ਗੱਪਾਂ ਮਾਰ ਰਹੇ ਨੇ।
ਬਹਾਦਰ ਸਿੰਘ ਅਹਿਮਦ ਨੂੰ ਆਖਦਾ ਹੈ, ਅਜਿਹੀ ਵੀ ਕਿਹੜੀ ਗੱਲ ਹੈ ਜੋ ਤੁਹਾਡੀ ਮੁੱਕਣ 'ਤੇ ਨਹੀਂ ਆ ਰਹੀ? ਤੁਸੀਂ 12 ਵਜੇ ਦੇ ਬੈਠੇ ਹੋ ਗੱਲਾਂ ਕਰਨ ਤੇ ਹੁਣ 5:30 ਵੱਜ ਗਏ ਹਨ। ਤਾਂ ਅੱਗੋਂ ਅਹਿਮਦ ਆਖਦਾ ਹੈ, ਗੱਲਾਂ ਤਾਂ ਕੁਝ ਖਾਸ ਨਹੀਂ ਹਨ, ਬਸ ਪੁਰਾਣੇ ਟਾਈਮ ਨੂੰ ਯਾਦ ਕਰਕੇ ਇੱਕ ਦੂਜੇ ਨੂੰ ਸੁਣਾ ਰਹੇ ਸੀ। ਮੈਂ ਤਾਂ ਰਾਮੂ ਨੂੰ ਆਪਣੇ ਸਕੂਲ ਬਾਰੇ ਸਭ ਕੁਝ ਦੱਸਿਆ ਹੈ। ਰਾਮੂ ਖੁਸ਼ ਹੋਇਆ ਆਖਦਾ ਹੈ, ਮੈਨੂੰ ਤਾਂ ਗੱਲਾਂ ਸੁਣ ਕੇ ਬਹੁਤ ਮਜ਼ਾ ਆਇਆ। ਅਹਿਮਦ ਬਾਈ ਨੇ ਤਾਂ ਸਕੂਲ ਵਿੱਚ ਬਹੁਤ ਸਾਰੀਆਂ ਸ਼ਰਾਰਤਾਂ ਕਰੀਆਂ ਨੇ। ਜੇ ਤੁਸੀਂ ਇਹਨਾਂ ਦੀਆਂ ਸ਼ਰਾਰਤਾਂ ਸੁਣੋ ਤਾਂ ਤੁਹਾਨੂੰ ਮੇਰੀਆਂ ਕੀਤੀਆਂ ਹੋਈਆਂ ਸ਼ਰਾਰਤਾਂ ਵੀ ਛੋਟੀਆਂ ਲੱਗਣਗੀਆਂ। ਅਹਿਮਦ ਭਾਈ ਨੇ ਦੱਸਿਆ ਕਿ ਇੱਕ ਵਾਰ ਤਾਂ ਇਹਨਾਂ ਨੇ ਆਪਣੇ ਕਿਸੇ ਕਲਾਸ ਟੀਚਰ ਦੇ ਵਾਲਾਂ ਵਿੱਚ ਚਿੰਗਮ ਚਿਪਕਾ ਦਿੱਤੀ ਸੀ, ਕਿਉਂਕਿ ਉਹ ਮੈਡਮ ਬਾਕੀ ਬੱਚਿਆਂ ਨੂੰ ਵਾਲਾਂ ਤੋਂ ਫੜ ਕੇ ਖਿੱਚਦੇ ਹੁੰਦੇ ਸਨ ਅਤੇ ਕੁੱਟਦੇ ਹੁੰਦੇ ਸਨ। ਪੰਮੀ ਰਾਮੂ ਦਾ ਕੰਨ ਫੜਦੀ ਹੋਈ ਆਖਦੀ ਹੈ, ਤੇ ਤੂੰ ਕੀ ਕਰਿਆ ਸੀ, ਤੈਨੂੰ ਯਾਦ ਨਹੀਂ? ਇੱਕ ਵਾਰ ਇਸ ਦੀ ਮੈਡਮ ਨੇ ਸਾਨੂੰ ਸਕੂਲ ਬੁਲਾਇਆ ਸੀ। ਜਦ ਅਸੀਂ ਸਕੂਲ ਗਏ ਤਾਂ ਸਕੂਲ ਦੇ ਪ੍ਰਿੰਸੀਪਲ ਨੇ ਸਾਨੂੰ ਆਖਿਆ ਕਿ ਰਾਮੂ ਚੌਕ ਚੋਰੀ ਕਰਦਾ ਹੈ। ਅਸੀਂ ਤਾਂ ਹੈਰਾਨ ਹੀ ਹੋ ਗਏ ਕਿ ਚੌਕ ਚੋਰੀ ਕਰਕੇ ਰਾਮੂ ਕੀ ਕਰਦਾ ਹੋਵੇਗਾ। ਅਹਿਮਦ ਪੰਮੀ ਨੂੰ ਆਖਦਾ ਹੈ, ਚੌਕ ਦੀ ਚੋਰੀ ਪਰ ਕਿਉਂ? ਚੋਰੀ ਕਰਨਾ ਤਾਂ ਗਲਤ ਗੱਲ ਹੈ ਨਾ। ਤਾਂ ਪੰਮੀ ਆਖਦੀ ਹੈ, ਇਹ ਚੌਕ ਦੀ ਚੋਰੀ ਕਰਕੇ ਚੌਕ ਨੂੰ ਸਕੂਲ ਵਿੱਚ ਹੀ ਲੁਕੋ ਦਿੰਦਾ ਸੀ। ਚੌਕ ਦੀ ਚੋਰੀ ਇਸ ਲਈ ਕਰਦਾ ਸੀ ਤਾਂ ਜੋ ਸਕੂਲ ਦੇ ਅਧਿਆਪਕ ਪੜ੍ਹਾ ਨਾ ਸਕਣ ਅਤੇ ਲਿਖਣ ਲਈ ਕੋਈ ਕੰਮ ਨਾ ਦੇਣ ਸਾਨੂੰ। ਲਾਜੋ ਫਿਰ ਆਖਦੀ ਹੈ, ਚਾਚੀ ਜੀ, ਫਿਰ ਰਾਮੂ ਫੜਿਆ ਕਿਵੇਂ ਗਿਆ? ਪੰਮੀ ਕਹਿੰਦੀ, ਇੱਕ ਦਿਨ ਸਵੇਰ ਦੀ ਸਭਾ ਵਿੱਚ ਪ੍ਰਿੰਸੀਪਲ ਸਰ ਨੇ ਇੱਕ ਸਿੱਖਿਆਦਾਇਕ ਕਹਾਣੀ ਸੁਣਾਈ। ਕਹਾਣੀ ਦੇ ਅੰਤ ਵਿੱਚ ਪ੍ਰਿੰਸੀਪਲ ਸਰ ਨੇ ਕਿਹਾ ਕਿ ਚੋਰੀ ਕਰਨਾ ਪਾਪ ਹੈ। ਉਸੇ ਦਿਨ ਰਾਮੂ ਘਰੇ ਆ ਕੇ ਬਹੁਤ ਪਰੇਸ਼ਾਨ ਹੋਇਆ ਅਤੇ ਸਾਰੀ ਗੱਲ ਰਾਮੂ ਨੇ ਸਾਨੂੰ ਦੱਸ ਦਿੱਤੀ। ਅਗਲੇ ਹੀ ਦਿਨ ਅਸੀਂ ਰਾਮੂ ਨਾਲ ਸਕੂਲ ਗਏ ਅਤੇ ਮਾਫੀ ਮੰਗੀ। ਉਸ ਤੋਂ ਬਾਅਦ ਸਕੂਲ ਵਿੱਚ ਚੌਕ ਚੋਰੀ ਹੋਣੇ ਬੰਦ ਹੋ ਗਏ। ਲਾਜੋ ਆਖਦੀ ਹੈ, ਰਾਮੂ ਸਮਝਦਾਰ ਬੱਚਾ ਹੈ ਜੋ ਉਹ ਗੱਲ ਨੂੰ ਸਮਝ ਗਿਆ ਸੀ। ਇਸੇ ਲਈ ਤਾਂ ਸਕੂਲ ਵਿੱਚ ਸਿੱਖਿਆਦਾਇਕ ਕਹਾਣੀਆਂ ਅਤੇ ਕਿਤਾਬਾਂ ਹੋਣੀਆਂ ਜ਼ਰੂਰੀ ਨੇ, ਤਾਂ ਜੋ ਬੱਚੇ ਪੜ੍ਹ ਕੇ ਸਿਆਣੇ ਹੋ ਜਾਣ ਅਤੇ ਆਪਣੀ ਗਲਤੀ ਨੂੰ ਦੁਹਰਾਉਣ ਨਾ। ਚੋਰੀ ਕਰਨਾ ਪਾਪ ਹੈ। ਜੇ ਇਹ ਸਕੂਲ ਵਿੱਚ ਕਿਤਾਬਾਂ ਵਿੱਚ ਲਿਖਿਆ ਨਾ ਹੋਵੇ ਤਾਂ ਸਕੂਲ ਦੇ ਅਧਿਆਪਕ ਇਸ ਗੱਲ ਨੂੰ ਨਾ ਸਮਝਾਉਣ ਤਾਂ ਬੱਚੇ ਵਿਗੜ ਜਾਂਦੇ ਨੇ।
ਲਾਜੋ ਪੰਮੀ ਨੂੰ ਆਖਦੀ ਹੈ, ਚਾਚੀ ਜੀ, ਇੱਕ ਦਿਨ ਮੈਨੂੰ 10 ਦਾ ਨੋਟ ਮਿਲਿਆ। 10 ਰੁਪਏ ਦਾ ਨੋਟ ਦੇਖ ਕੇ ਮੈਂ ਤਾਂ ਬਹੁਤ ਖੁਸ਼ ਹੋਈ। ਮੈਂ ਉਸ ਨੋਟ ਨੂੰ ਲੈ ਕੇ ਆਪਣੇ ਘਰੇ ਚਲੀ ਗਈ। ਉਹ 10 ਰੁਪਏ ਦਾ ਨੋਟ ਮੇਰੇ ਲਈ ਹਜ਼ਾਰਾਂ ਲੱਖਾਂ ਰੁਪਏ ਜਿੰਨਾ ਲੱਗਿਆ ਮੈਨੂੰ। ਮੁੱਠੀ 'ਚ ਲੈ ਕੇ ਉਸ ਨੋਟ ਨੂੰ ਮੈਂ ਸਾਰੀ ਰਾਤ ਸੋਚਦੀ ਰਹੀ ਕਿ ਇਸ ਨੋਟ ਦਾ ਮੈਂ ਇੱਕ ਪੈਨਸਲ ਅਤੇ ਇੱਕ ਰਬੜ ਲੈ ਕੇ ਆਉਂਗੀ। ਸਾਰੀ ਰਾਤ ਮੈਂ ਸੁਪਨੇ ਦੇਖਦੀ ਰਹੀ ਅਤੇ ਕਦ ਮੈਨੂੰ ਨੀਂਦ ਆ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ। ਜਦ ਮੈਂ ਸੌਂ ਗਈ ਸੀ ਤਾਂ ਮੈਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਵੇਖਿਆ ਕਿ ਜਿਸ ਬੱਚੇ ਦਾ ਇਹ ਨੋਟ ਡਿੱਗਿਆ ਸੀ, ਉਹ ਕਾਫੀ ਰੋ ਰਿਹਾ ਸੀ। ਉਸਨੇ ਵੀ ਉਸ ਨੋਟ ਦਾ ਕੁਝ ਲਿਆਉਣਾ ਸੀ। ਉਹ ਬੱਚਾ ਕੌਣ ਸੀ, ਉਹ ਤਾਂ ਮੈਂ ਸਾਫ਼ ਦੇਖ ਨਹੀਂ ਸਕੀ, ਪਰ ਉਸ ਤੋਂ ਬਾਅਦ ਮੈਨੂੰ ਨੀਂਦ ਨਹੀਂ ਆਈ। ਅਗਲੇ ਹੀ ਦਿਨ ਮੈਂ ਜਦ ਸਕੂਲ ਗਈ ਤਾਂ ਉਹ ਰੁਪਏ ਦਾ ਨੋਟ ਮੈਂ ਆਪਣੇ ਸਕੂਲ ਦੇ ਮੁੱਖ ਅਧਿਆਪਕ ਨੂੰ ਫੜਾਇਆ, ਕਿਉਂਕਿ ਮੇਰੇ ਮਨ ਵਿੱਚ ਇੱਕ ਅਫਸੋਸ ਜਿਹਾ ਹੋ ਗਿਆ ਸੀ। ਮੈਂ ਉਹ ਨੋਟ ਆਪਣੇ ਨਾਲ ਲੈ ਕੇ ਘਰ ਆਈ ਸੀ, ਬਿਨਾਂ ਇਹ ਸੋਚੇ ਕਿ ਜਿਸ ਬੱਚੇ ਦਾ ਇਹ ਨੋਟ ਸੀ, ਉਹ ਬੱਚਾ ਕਿੰਨਾ ਪਰੇਸ਼ਾਨ ਹੋਵੇਗਾ। ਅਹਿਮਦ ਹੱਸ ਪੈਂਦਾ ਹੈ। ਉਸ ਨੂੰ ਇੰਜ ਹੱਸਦਿਆਂ ਦੇਖ ਕੇ ਲਾਜੋ ਥੋੜ੍ਹੀ ਜਿਹੀ ਹੈਰਾਨ ਹੋ ਗਈ। ਇਸ ਤੋਂ ਪਹਿਲਾਂ ਕਿ ਲਾਜੋ ਉਹ ਹੱਸਣ ਦਾ ਕਾਰਨ ਪੁੱਛਦੀ, ਅਹਿਮਦ ਖੁਦ ਹੀ ਬੋਲ ਪਿਆ, ਤੁਸੀਂ ਇੱਕ 10 ਰੁਪਏ ਦੇ ਨੋਟ ਲਈ ਇੰਨੇ ਪਰੇਸ਼ਾਨ ਹੋਏ? ਉਹ ਸਿਰਫ 10 ਰੁਪਏ ਦਾ ਨੋਟ ਤਾਂ ਸੀ, ਕੀ ਕਿਹੜਾ ਉਹ ਲੱਖਾਂ ਜਾਂ ਕਰੋੜਾਂ ਰੁਪਏ ਸੀ? ਅੱਗੋਂ ਲਾਜੋ ਅਹਿਮਦ ਨੂੰ ਆਖਦੀ ਹੈ, ਉਹ ਸਿਰਫ 10 ਰੁਪਏ ਦਾ ਨੋਟ ਸੀ, ਇਹ ਸਿਰਫ ਤੁਹਾਨੂੰ ਲੱਗਦਾ ਹੈ, ਪਰ ਜਿਸ ਘਰ ਵਿੱਚੋਂ ਮੈਂ ਆਈ ਹਾਂ, ਉੱਥੇ 1 ਰੁਪਏ ਦਾ ਸਿੱਕਾ ਵੀ 1000 ਰੁਪਏ ਦੇ ਬਰਾਬਰ ਮੰਨਿਆ ਜਾਂਦਾ ਹੈ। ਉਹ 10 ਰੁਪਏ ਮੈਂ ਚੁੱਕੇ ਸੀ, ਕਿਉਂਕਿ ਉਸ 10 ਰੁਪਏ ਵਿੱਚ ਮੈਨੂੰ ਲੱਖਾਂ ਰੁਪਏ ਨਜ਼ਰ ਆ ਰਹੇ ਸੀ। ਇਸ ਲਈ ਤਾਂ ਸ਼ੇਖ ਚਿੱਲੀ ਵਾਂਗ ਮੈਂ ਉਸ 10 ਰੁਪਏ ਦੇ ਨੋਟ ਨੂੰ ਹੱਥ ਵਿੱਚ ਲੈ ਕੇ ਕਈ ਸੁਪਨੇ ਸਜਾ ਲਏ ਸਨ। ਪੰਮੀ ਲਾਜੋ ਦੇ ਸਿਰ 'ਤੇ ਹੱਥ ਫੇਰਦੀ ਹੈ ਅਤੇ ਉਸ ਨੂੰ ਪਿਆਰ ਜਤਾਉਂਦੀ ਹੈ। ਪੰਮੀ ਲਾਜੋ ਨੂੰ ਆਖਦੀ ਹੈ, ਬਿਲਕੁਲ ਸਹੀ ਕਿਹਾ ਪੁੱਤਰ ਤੂੰ। ਇਹ ਸਿਰਫ ਅੱਜ ਦੇ ਵਕਤ ਦੀ ਗੱਲ ਨਹੀਂ ਹੈ, ਇਹ ਤਾਂ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਉਸ ਟਾਈਮ, ਜਿਸ ਟਾਈਮ ਮੈਂ ਸਕੂਲ ਵਿੱਚ ਪੜ੍ਹਨ ਲੱਗੀ ਸੀ, ਤਾਂ ਮੈਨੂੰ 1 ਰੁਪਏ ਦਾ ਢਾਲਾ ਵੀ ਨਹੀਂ ਸੀ ਨਸੀਬ ਹੁੰਦਾ। ਪਹਿਲੀ ਜਮਾਤ ਵਿੱਚ ਹੀ ਮੈਨੂੰ ਸਕੂਲੋਂ ਹਟਾ ਲਿਆ ਸੀ। ਕਿਉਂ? ਕਿਉਂਕਿ ਘਰ ਦਾ ਗੁਜ਼ਾਰਾ ਜੋ ਨਹੀਂ ਹੋ ਰਿਹਾ ਸੀ। ਬਹਾਦਰ ਸਿੰਘ ਧਾਰਾਂ ਵਾਲੀਆਂ ਬਾਲਟੀਆਂ ਲੈ ਕੇ ਬਸ ਪੰਮੀ ਵੱਲ ਆ ਰਿਹਾ ਸੀ ਕਿ ਉਸਨੇ ਪੰਮੀ ਨੂੰ ਆਵਾਜ਼ ਲਗਾਉਂਦਿਆਂ ਆਖਿਆ, ਪੰਮੀ ਜੀ, ਜੇਕਰ ਤੁਹਾਡੀਆਂ ਗੱਲਾਂ ਮੁੱਕ ਗਈਆਂ ਹੋਣ ਤਾਂ ਆ ਕੇ ਸਾਡੇ ਨਾਲ ਧਾਰਾਂ ਹੀ ਕਢਵਾ ਦਿਓ। ਪੰਮੀ ਅੱਗੋਂ ਹੱਸ ਪੈਂਦੀ ਹੈ ਤੇ ਆਖਦੀ ਹੈ, ਹਾਂਜੀ ਹਾਂਜੀ, ਮੈਂ ਹੁਣੇ ਹੀ ਆਉਂਦੀ ਹਾਂ।
ਉਹ ਬਹਾਦਰ ਨਾਲ ਪਸ਼ੂਆਂ ਵਾਲੇ ਸੱਥੜੇ ਵਿੱਚ ਚਲੀ ਜਾਂਦੀ ਹੈ। ਅਹਿਮਦ ਲਾਜੋ ਨਾਲ ਬੈਠ ਕੇ ਅਜੇ ਵੀ ਗੱਲਾਂ ਵਿੱਚ ਰੁੱਝਿਆ ਹੋਇਆ ਹੈ ਕਿ ਮਿਸ ਲੈਲਾ ਅਹਿਮਦ ਨੂੰ ਆਵਾਜ਼ ਲਗਾਉਂਦੀ ਹੈ। ਅਹਿਮਦ ਲਾਜੋ ਨੂੰ ਆਖਦਾ ਹੈ, ਤੁਸੀਂ 2 ਮਿੰਟ ਬੈਠੋ, ਮੈਂ ਹੁਣੇ ਆਉਂਦਾ ਹਾਂ। ਅਹਿਮਦ ਮਿਸ ਲੈਲਾ ਦੇ ਕਮਰੇ ਵਿੱਚ ਚਲਾ ਜਾਂਦਾ ਹੈ। ਮਿਸ ਲੈਲਾ ਇੱਕ ਵਾਰ ਦਰਵਾਜ਼ੇ ਤੋਂ ਬਾਹਰ ਦੇਖਦੀ ਹੈ ਕਿ ਸ਼ਾਇਦ ਉਹ ਇਹ ਦੇਖ ਰਹੇ ਸੀ ਜਾਂ ਕੋਈ ਉਸਨੂੰ ਦੇਖ ਤਾਂ ਨਹੀਂ ਰਿਹਾ। ਫਿਰ ਮਿਸ ਲੈਲਾ ਅਹਿਮਦ ਨੂੰ ਆਖਦੀ ਹੈ, ਵੈਸੇ ਕਹਿਣਾ ਪਵੇਗਾ ਕਿ ਤੂੰ ਲਾਜੋ ਨਾਲ ਬਹੁਤ ਜਲਦੀ ਘੁਲ ਮਿਲ ਗਿਆ ਹੈ। ਗੱਲ ਸੁਣ ਕੇ ਅਹਿਮਦ ਹੱਸਦਾ ਹੋਇਆ ਆਖਦਾ ਹੈ, ਕੀ ਕਰਾਂ, ਉਹ ਹੈ ਹੀ ਇੰਨੀ ਮੂਰਖ। ਥੋੜ੍ਹਾ ਜਿਹਾ ਪਿਆਰ ਨਾਲ ਕੀ ਗੱਲ ਕਰ ਲਿਆ, ਉਹ ਤਾਂ ਮੈਨੂੰ ਭੋਲਾ ਭਾਲਾ ਬੰਦਾ ਹੀ ਮੰਨਣ ਲੱਗ ਪਈ ਹੈ। ਮਿਸ ਲੈਲਾ ਹੱਸਦੀ ਹੈ। ਉਸ ਦੀ ਹਾਸੀ ਕੁਝ ਅਜੀਬ ਜਿਹੀ ਸੀ। ਉਹ ਅਹਿਮਦ ਨੂੰ ਅੱਗੋਂ ਆਖਦੀ ਹੈ, ਇਸ ਦਾ ਮਤਲਬ ਮੈਂ ਕੋਈ ਗਲਤੀ ਨਹੀਂ ਕਰੀ ਉਹਨੂੰ ਇੱਥੇ ਲਿਆ ਕੇ। ਜਦ ਉਹਨੂੰ ਮੈਂ ਸੜਕ 'ਤੇ ਖੜ੍ਹੀ ਦੇਖਿਆ ਸੀ ਤਾਂ ਉਹਦੀਆਂ ਅੱਖਾਂ ਵਿੱਚ ਹੀ ਦੇਖ ਰਿਹਾ ਸੀ ਕਿ ਉਸ ਨੂੰ ਹੁਣ ਤੱਕ ਕਿਸੇ ਵੀ ਬੰਦੇ ਨੇ ਹੱਥ ਨਹੀਂ ਲਾਇਆ, ਕਿਉਂਕਿ ਉਸ ਦੀਆਂ ਅੱਖਾਂ ਵਿੱਚ ਕੋਈ ਡਰ, ਕੋਈ ਝਿਜਕ ਨਹੀਂ ਸੀ। ਉਸ ਦਾ ਮਾਸੂਮ ਚਿਹਰਾ ਉਸ ਦੀ ਹਕੀਕਤ ਨੂੰ ਬਿਆਨ ਕਰ ਰਿਹਾ ਸੀ। ਹੁਣ ਉਸ ਦਾ ਇਹੀ ਨੇਕ ਦਿਲ ਤੇ ਭੋਲਾਪਣ ਮੇਰੇ ਮਕਸਦ ਨੂੰ ਪੂਰਾ ਕਰੇਗਾ। ਅਹਿਮਦ ਫਿਰ ਮਿਸ ਲੈਲਾ ਨੂੰ ਪੁੱਛਦਾ ਹੈ, ਇੱਕ ਗੱਲ ਮੈਨੂੰ ਸਮਝ ਨਹੀਂ ਆਈ ਕਿ ਤੂੰ ਲਾਜੋ ਨੂੰ ਹੀ ਕਿਉਂ ਚੁਣਿਆ, ਕੁੜੀਆਂ ਤਾਂ ਹੋਰ ਵੀ ਬਹੁਤ ਨੇ। ਤਾਂ ਮਿਸ ਲੈਲਾ ਅਹਿਮਦ ਨੂੰ ਆਖਦੀ ਹੈ, ਕਿਉਂਕਿ ਲਾਜੋ ਨੂੰ ਕਿਸੇ ਬੰਦੇ ਨੇ ਅਜੇ ਤੱਕ ਹੱਥ ਨਹੀਂ ਲਾਇਆ। ਇਸ ਦਾ ਮਤਲਬ ਉਹ ਬਿਲਕੁਲ ਸ਼ੁੱਧ ਹੈ ਤੇ ਮੈਨੂੰ ਮੇਰੇ ਮਕਸਦ ਲਈ ਲਾਜੋ ਤੋਂ ਬਿਹਤਰ ਹੋਰ ਕੁੜੀ ਨਹੀਂ ਮਿਲ ਸਕਦੀ। ਹਾਲਾਂਕਿ ਜਦੋਂ ਮੈਂ ਉਸ ਨੂੰ ਇੱਥੇ ਲੈ ਕੇ ਆਈ ਸੀ, ਉਦੋਂ ਲਾਜੋ 'ਤੇ ਥੋੜ੍ਹਾ ਜਿਹਾ ਮੈਨੂੰ ਸ਼ੱਕ ਸੀ, ਇਸੇ ਲਈ ਤਾਂ ਲਾਜੋ ਨੂੰ ਜਾਣ ਨਹੀਂ ਦਿੱਤਾ, ਉਸ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਰੱਖਿਆ। ਹੁਣ ਮੈਂ ਸਮਝ ਗਈ ਹਾਂ ਕਿ ਲਾਜੋ ਬਿਲਕੁਲ ਠੀਕ ਕੁੜੀ ਹੈ ਤੇ ਮੇਰਾ ਮਕਸਦ ਉਸ ਨਾਲ ਹੀ ਪੂਰਾ ਹੋਵੇਗਾ। ਅੱਗੇ ਤੁਸੀਂ ਸੁਣਨਾ ਵੀ ਮਿਸ ਲੈਲਾ ਦਾ ਮਕਸਦ ਕੀ ਸੀ। ਕੱਲ੍ਹ ਵਾਲੇ ਭਾਗ ਵਿੱਚ ਜ਼ਰੂਰ ਸੁਣਨਾ ਜੀ। ਧੰਨਵਾਦ ਜੀ।